ਗਾयक ਅਮਰ ਸਿੰਘ ਚਮਕੀਲਾ ਇੱਕ ਅਜਿਹਾ ਨਾਂ ਜਿਹੜਾ 80 ਦੇ ਦਹਾਕੇ ਵਿੱਚ ਬੱਚੇ-ਬੱਚੇ ਦੀ ਜ਼ੁਬਾਨ ਤੇ ਚੜਿਆ ਹੋਇਆ ਸੀ ਉਹਦੀ ਫਿਲਮ ਅਮਰ ਸਿੰਘ ਚਮਕੀਲਾ ਜੋ ਕਿ ਪਿਛਲੇ ਦਿਨੀ ਰਿਲੀਜ਼ ਹੋਈ ਏ ਉਹਦੇ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਕਈ ਪੁਰਾਣੇ ਕਿਸੇ ਚਮਕੀਲੇ ਦੇ ਉਹਦੇ ਤੇ ਜਾਣਨਾ ਪਾਵਾਂਗੇ ਆਪਣੀਆਂ ਹੱਡ ਵੀ ਤੀਆਂ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ ਇਹ ਸਾਰੇ ਜਿਹੜਾ ਮਸਲਾ ਚਮਕੀਲੇ ਦਾ ਲੋਕ ਕਿਉਂ ਚਮਕੀਲੇ ਨੂੰ ਇੱਕ ਵਲਗਰ ਕਲਾਕਾਰ ਕਹਿੰਦੇ ਆ ਇਦੇ ਪਿੱਛੇ ਕੀ ਕਾਰਨ ਆ ਸਾਰੀਆਂ ਗੱਲਾਂ ਬਾਤਾਂ ਜੇ ਤੁਹਾਡੇ ਨਾਲ ਸ਼ੇਅਰ ਕਰਦੇ ਆ ਆਜੋ ਆਪਾਂ ਆਪਣੇ ਵੀਡੀਓ ਦੇ ਵਿੱਚ ਸਾਰੀਆਂ ਗੱਲਾਂ ਤੁਹਾਡ ਨਾਲ ਸ਼ੇਅਰ ਕਰਦੇ ਆ ਮੇਰੇ ਨਾਲ ਇਹ ਸੁਖਵੀਰ ਮੇਰਾ ਭਰਾ ਉਹਦੇ ਨਾਲ ਦੋ ਚਾਰ ਬੈਠ ਕੇ ਵਿਚਾਰ ਚਰਚਾ ਕਰਦੇ ਆ ਚਲੋ ਦੇਖਦੇ ਆ ਵੀਡੀਓ ਸਸਿਕਾ ਸਾਰੇ ਭਰਾਵਾਂ ਨੂੰ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਆਪਣਾ ਵੀਰ ਸੁਖ ਇਹਦੇ ਨਾਲ ਦੋ ਚਾਰ ਗੱਲਾਂ ਕਰਦੇ ਆ ਵਿਚਾਰ ਚਰਚਾ ਕਰਦੇ ਆ ਇੱਕ ਤਾਂ ਜੀ ਚਮਕੀਲੇ ਤੇ ਫਿਲਮ ਆਈ ਆ ਉਹਦੀ ਬੜੀ ਚਰਚਾ ਛੜੀ ਹੋਈ ਆ ਅੱਜਕੱਲ ਹਾਂਜੀ ਉਸ ਮੁੱਦੇ ਤੇ ਗੱਲਬਾਤ ਕਰਨੀ ਚਮਕੀਲੇ ਤੇ ਅਸੀਂ ਤਾਂ ਉਦੋਂ ਵੈਸੇ ਛੋਟੇ ਸੀ ਮੇਰੀ ਉਮਰ ਹੋਣੀ ਉਦੋਂ 10 ਕੁ ਸਾਲ ਦੀ ਤੇ ਉਹਨਾਂ ਦੇ ਅੱਜ ਸੁੱਖਿਆ ਆਪਾਂ ਗੱਲਬਾਤ ਕਰਨੀ ਹੈ ਅੱਜ ਫਿਰ ਪਹਿਲਾਂ ਤਾਂ ਤੂੰ ਉਹਦੇ ਆਪਾਂ ਨੂੰ ਗਾਣਾ ਸੁਣਾ ਇੱਕ ਵਧੀਆ ਜਿਹਾ ਉਹਨਾਂ ਦਾ ਚੰਦਾ ਚੰਦਾ ਗਾਣਾ ਸੁਣਾਓ ਤੇ ਗਾਣੇ ਤੋਂ ਬਾਅਦ ਆਪਾਂ ਅੱਛੂ ਸ਼ੁਰੂਆਤ ਕਰਾਂਗੇ ਜਿਹੜੀ ਗੱਲ ਕਰਨੀ ਹੈ ਚਮਕੀਲੇ ਬਾਰੇ ਸਟਾਰਟਿੰਗ ਜੇਕ ਆਪਾਂ ਚਮਕੀਲੇ ਦੇ ਗੀਤੋਂ ਸਟਾਰਟ ਕਰਦੇ ਆਂ ਵੀਡੀਓ ਨਾਓ ਹਾਈ ਪੁੱਤ ਦਾ ਲੋਕੋ ਵੇ ਬੁਰਾ ਵਿਛੋੜਾ ਕੀ ਤਕਦੀਰੇ ਤੂੰ ਮਾਰਿਆ ਲੋੜਾ ਹਾਏ ਮਾਂ ਮਰ ਗਈ ਵੇ ਥਾਂ ਵੇ ਪੁੱਤ ਜਾਂਦੀ ਵਾਰੀ ਇੱਕ ਵਾਰ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ ਹਾਏ ਡੰਗ ਗਿਆ ਨਾਗ ਨਮ ਗਿਆ ਪਾਣੀ ਵਾਹ ਉਠ ਪੁੱਤ ਵੇ ਤੇਰੇ ਖੇਡਣ ਹਾਣੀ ਆਹਾ ਉਹ ਖੇਡ ਲੈ ਠੰਡੜੀ ਸ਼ਾਮ ਵੇ ਪੁੱਤ ਜਾਂਦੀ ਵਾਰੀ ਇੱਕ ਵਾਰੀ ਕਹਦੇ ਮੈਨੂੰ ਮਾ ਵੇ ਪੁੱਤ ਜਾਂਦੀ ਵਾਰੀ ਲਓ ਜੀ ਇਹ ਆਪਾਂ ਗਾਣਾ ਹੁਣ ਗਾ ਲਿਆ ਤੇ ਸੁਖਵੀਰ ਚਮਕੀਲੇ ਦੀ ਇੱਕ ਫਿਲਮ ਆ ਨਵੀ ਚਮਕੀਲੇ ਦੀ ਬਾਇਓਗ੍ਰਾਫੀ ਹੈ ਜਾਨੀ ਰਾਤੀ ਮੈਂ ਵੇਖੀ ਵਿਸਤਾਰ ਨਾਲ ਮੰਨੀ ਇੱਕ ਵਾਰੀ ਵੇਖੀਏ ਪਹਿਲਾਂ ਤਾਂ ਐਡ ਹੀ ਵੇਂਦੇ ਰਹੇ ਆਪਾਂ ਪਰ ਰਾਤੀ ਜਿਹੜੋ ਫਿਲਮ ਵੇਖੀ ਨਾ ਵਾਕਈ ਉਹਦੇ ਕਹਾਣੀ ਬਹੁਤ ਹੀ ਵਧੀਆ ਲੱਗੀ ਮੈਨੂੰ ਤੁਹਾਨੂੰ ਕਿਵੇਂ ਦੀ ਲੱਗੀ ਫਿਲਮ ਮੈਨੂੰ ਬਹੁਤ ਵਧੀਆ ਕਹਾਣੀ ਲੱਗੀ ਏ ਸਾਰੀ ਇੱਕ ਇਹ ਸੱਚੀ ਕਹਾਣੀ ਏ ਕੋਈ ਉਹੋ ਜੀ ਨਹੀਂ ਹੈਗੀ ਕੋਈ ਫੇਕ ਵਿੱਚ ਵੀਡੀਓ ਨਹੀਂ ਹੈਗੀ ਐਰਾ ਵਗੈਰਾ ਜਿਵੇਂ ਕਈ ਹੁੰਦਣ ਐਵੇਂ ਟੋਟ ਕੇ ਜੋੜੇ ਨੇ ਜਿਹੜੀਆਂ ਜਿਹੜੀਆਂ ਘਟਨਾ ਉਹਦੇ ਨਾਲ ਕਟੀਆਂ ਨੇ ਹਾਂਜੀ ਹਾਂਜੀ ਤੇ ਉਸ ਹਸਾਬ ਨਾਲ ਹੀ ਸਾਰੀ ਫਿਲਮ ਏ ਬਣੀ ਹੋਈ ਪਹਿਲਾਂ ਮੈਨੂੰ ਐ ਲੱਗਦਾ ਸੀ ਵੀ ਬਾਲੀਵੁੱਡ ਦੀ ਫਿਲਮ ਏ ਯਾਰ ਇਮਤੀਆਜ਼ ਅਲੀ ਡਾਇਰੈਕਟਰ ਏ ਇਹਨਾਂ ਤੋਂ ਉਹ ਗੱਲ ਨਹੀਂ ਬੰਨੀ ਕਿਉਂਕਿ ਜਿਹੜਾ ਪੰਜਾਬੀ ਆਪਣਾ ਵਿਰਸਾ ਹੈ ਪੰਜਾਬੀ ਸਭਿਆਚਾਰ ਹੈ ਉਹਨੂੰ ਇੱਕ ਪੰਜਾਬੀ ਬੰਦਾ ਹੀ ਸਮਝ ਸਕਦਾ ਪਰ ਜਦੋਂ ਫਿਲਮ ਦੇਖੀ ਨਾ ਸਟਾਰਟਿੰਗ ਦੇ ਵਿੱਚ 2 ਮਿੰਟ ਐ ਲੱਗਾ ਵੀ ਜਿਵੇਂ ਕੁਛ ਨਗਲੀ ਨਗਲੀ ਜਿਹਾ ਨਗਲੀ ਨਗਲੀ ਜਿਵੇਂ ਜਿਵੇਂ ਦੇਖਦੇ ਗਿਆ ਫਿਲਮ ਜਿਵੇਂ ਜਿਵੇਂ ਦੇਖਦੇ ਗਿਆ ਸਟੋਰੀ ਤੇ ਇੰਨੀ ਪਕੜ ਬਣਾ ਕੇ ਰੱਖਦੀ ਫਿਲਮ ਤੇ ਆਪਣਾ ਫਿਲਮ ਛੱਡਣ ਨੂੰ ਜੀ ਨਹੀਂ ਕਰਦਾ ਵਿਚਾਲੇ ਫਿਲਮ ਛੱਡਣ ਨੂੰ ਜੀ ਨਹੀਂ ਕਰਦਾ ਤੇ ਬਹੁਤ ਵਧੀਆ ਸਟੋਰੀ ਬਣਾਈ ਯਾਨੀ ਕਿ ਇੱਕ ਸਟੋਰੀ ਨੂੰ ਬਿਆਨ ਕਰਨ ਦਾ ਤਰੀਕਾ ਬੜਾ ਵਧੀਆ ਸੀ ਤਰੀਕਾ ਬੜਾ ਵਧੀਆ ਸੀ ਉਹਨਾਂ ਦੇ ਵਿੱਚ ਜੋ ਵੀ ਪੁਰਾਣੇ ਕਲਿੱਪ ਜਿਹੜੇ origignal ਕਲਿੱਪ ਵੀ ਹਾਂ ਨਾਲ ਉਹਨਾਂ ਜੋੜੇ ਹਾਂ ਨਾਲ ਜੋੜੇ ਹੋਏ ਸੀ ਤੇ ਉਹ ਪੂਰੇ ਸੇਮ ਚੀਜ਼ ਬਣਾਈ ਸੀ ਕਿ ਵਾਕਈ ਉਹਨਾਂ ਦੇ ਨਾਲ ਇਹ ਘਟਨਾ ਹੋਈਆਂ ਨੇ ਹੋਈਆਂ ਨੇ ਹੋਈਆਂ ਸੋ ਦੇਖ ਕੇ ਬਹੁਤ ਚੰਗਾ ਲੱਗਾ ਤੇ ਇਹ ਵੀ ਆਪਣੇ ਵਾਸਤੇ ਖੁਸ਼ੀ ਦੀ ਖਬਰ ਹੈ ਦੇਖੋ ਪਹਿਲੀ ਗੱਲ ਤੇ ਆ ਵੀ ਅਸੀਂ ਜਿਹੜੀ ਗਾਇਕੀ ਹੈ ਨਾ ਜਿਹੜਾ ਸੰਗੀਤ ਹੈ ਆਪਾਂ ਸੰਗੀਤ ਤੇ ਗੱਲ ਕਰਦੇ ਆ ਸੰਗੀਤ ਨੂੰ ਧਰਮ ਨਾਲ ਜਾਂ ਕਿਸੇ ਰਾਜਨੀਤੀ ਨਾਲ ਨਹੀਂ ਜੋੜਉ ਨਹੀਂ ਜੋੜਨਾ ਚਾਹੀਦਾ ਠੀਕ ਹੈ ਇਹ ਆਪਾਂ ਇਹ ਸੰਗੀਤ ਜਦੋਂ ਆਪਾਂ ਸੁਣਦੇ ਆ ਕਿਤੇ ਉਦਾਸ ਹੁੰਨੇ ਆ ਜਾਂ ਮਨ ਖੁਸ਼ ਹੁੰਦਾ ਕੰਨਾਂ ਵਿੱਚ ਆਪਣੇ ਸੰਗੀਤ ਕੁਲਦਾ ਜਦੋਂ ਤੇ ਉਹ ਆਪਾਂ ਨੂੰ ਬਹੁਤ ਵਧੀਆ ਅੰਦਰੂਨੀ ਫੀਲਿੰਗ ਵਧੀਆ ਆਉਂਦੀ ਬੰਦੇ ਨੂੰ ਸੰਗੀਤ ਆਪਾਂ ਇੱਥੋਂ ਤੱਕ ਰੱਖਿਆ ਸੀ ਕਿ ਕੋਈ ਐਦਾਂ ਦੀ ਗੱਲ ਨਹੀਂ ਕਰਨੀ ਚਮਕੀਲੇ ਨੂੰ ਕਹਿਣਾ ਵਿੱਚ ਮਕੀਲਾ ਗਲਤ ਸੀ ਜਾਂ ਸਹੀ ਸੀ ਠੀਕ ਆ ਆਪਾਂ ਸੰਗੀਤ ਦੀ ਗੱਲ ਕਰਨੀ ਵੀ ਉਹਦੀ ਲਿਖਤ ਬਹੁਤ ਵਧੀਆ ਸੀ ਲਿਖਤ ਬਹੁਤ ਵਧੀਆ ਸੀ ਉਸ ਸਮੇਂ ਦੇ ਵਿੱਚ ਇੱਕ ਦੌਰ ਇਹੋ ਜਿਹਾ ਸੀ ਜਿਹੜੇ ਸਮੇਂ ਦੇ ਵਿੱਚ ਉਹਨੇ ਇਹ ਗਾਇਕੀ ਨੂੰ ਚੁੱਕਿਆ ਸੀ ਚੁੱਕਿਆ ਨਾ ਉਦੋਂ ਕੋਈ ਯਾਰ ਹਰ ਇੱਕ ਦੇ ਮੂੰਹ ਦੇ ਉੱਤੇ ਜਿਵੇਂ ਸਿੱਧੂ ਮੂਸੇ ਵਾਲਾ ਆਪਾਂ ਸਾਹਵ ਲਾ ਲ ਗਏ ਕਿ ਹੁਣ ਫੁੱਲ ਦੁਨੀਆ ਦੇ ਵਿੱਚ ਮਸ਼ਹੂਰ ਹੀ ਆਲ ਵਰਲਡ ਦੇ ਵਿੱਚ ਹਾਂਜੀ ਹਾਂਜੀ ਇਸੇ ਤਰ੍ਹਾਂ ਹੀ ਚਮਕੀਲਾ ਵੀ ਆਲ ਵਰਲਡ ਦੇ ਵਿੱਚ ਹੋ ਗਿਆ ਜਿਹਨੇ ਟੇਟਾਂ ਪਹਿਰੀਨ ਜਿੱਥੇ ਉਹਨਾਂ ਨੇ ਖਾੜੇ ਚੱਲਦੇ ਸੀ ਵੱਖ-ਵੱਖ ਥਾਵਾਂ ਦੇ بس ਦੋ ਹੀ ਬੰਦੇ ਹੋਏ ਆ ਦੋ ਬੰਦੇ ਹੋਏ ਪਹਿਲੇ ਨੰਬਰ ਤੇ ਆਪਾਂ ਕਹਿ ਸਕਨੇ ਆ ਵੀ ਚਲੋ ਚਮਕੀਲੇ ਨੇ ਲੋਕਾਂ ਦਾ ਦਿਲ ਜਿੱਤਿਆ ਸੀ ਜਿੱਤਿਆ ਸੀ ਕਿਉਂਕਿ ਅੱਜ ਵੀ ਆਪਾਂ ਜੇ ਚਮਕੀਲੇ ਦੇ ਪੁਰਾਣੇ ਅਖਾੜੇ YouTube ਤੋਂ ਦੇਖ ਲਓ ਨਾ ਤੁਸੀਂ ਤੇ ਇੰਨੀ ਜਨਤਾ ਹੈ ਇੰਨਾ ਇਕੱਠ ਅੱਜ ਵੀ ਉਹਨਾਂ ਇਕੱਠ ਨਹੀਂ ਹੋਣਾ ਜਿੰਨਾ ਉਸ ਟਾਈਮ ਦੇ ਅਖਾੜਿਆਂ ਦੇ ਵਿੱਚ ਚਮਕੀਲੇ ਦੇ ਇਕੱਠ ਹੁੰਦਾ ਸੀ ਕਹਿੰਦੇ ਆਦੂ ਦਰਖਤਾਂ ਨੂੰ ਬੰਦੇ ਲੱਗ ਜਾਂਦੇ ਸੀ ਲੱਗ ਜਾਂਦੇ ਕੋਠਿਆਂ 'ਤੇ ਚੜ ਜਾਂਦੇ ਸੀ ਹਾਂ ਤੇ ਕੱਚੇ ਕੋਠਿਆਂ ਦੀਆਂ ਕੰਧਾਂ ਭਰੀਆਂ ਹੁੰਦੀਆਂ ਸੀ ਨੀ ਚੜਾਈ ਸੀ ਉਹ ਬੰਦੇ ਜਿਸ ਤਰ੍ਹਾਂ ਫਿਲਮ ਦੇ ਵਿੱਚ ਦਿਖਾਇਆ ਗਿਆ ਕੋਠੇ ਡਿੱਗ ਪਏ ਜਿਵੇਂ ਛੱਤ ਡੇਪੀਆਂ ਜਿਵੇਂ ਉੱਤੇ ਐਨੀ ਕਲੀ ਚੀਜ਼ ਤੇ ਫੋਕਸ ਕੀਤਾ ਹਾਂ ਉਹੋ ਚੀਜ਼ ਉਹਨਾਂ ਦਰਸਾਈ ਸਾਰੀ ਜੋ ਵੀ ਪਿੱਛੇ ਉਸ ਸਮੇਂ ਹੋਇਆ ਹਾਂ ਚੀਜ਼ ਮੈਂ ਨੋਟ ਕੀਤੀ ਉਹ ਫਿਲਮ ਦੇ ਵਿੱਚੋਂ ਜਦੋਂ ਕੋਈ ਬੰਦਾ ਪਪੂਲਰ ਹੋ ਜਾਂਦਾ ਮਸ਼ਹੂਰ ਹੋ ਜਾਂਦਾ ਫਿਰ ਉਹਨੂੰ ਬਲੈਕਮੇਲ ਕਰਨ ਲੱਗ ਪੈਂਦੇ ਨੇ ਕਰਦੇ ਆ ਕਰਦੇ ਨੇ ਕੋਈ ਕਿਸ ਤਰ੍ਹਾਂ ਕਰਦਾ ਕੋਈ ਕਿਸ ਤਰ੍ਹਾਂ ਕਰਦਾ ਇਹ ਸ਼ੁਰੂ ਤੋਂ ਲੈ ਕੇ ਹੀ ਚੱਲਦਾ ਜੇ ਚਮਕੀਲੇ ਦੇ ਸਮੇਂ हिसाब ਲਾਗੇ ਤਾਂ ਉਹ ਫਿਲਮ ਦੇ ਵਿੱਚ ਦੱਸਿਆ ਗਿਆ ਕਿ ਕਈ ਕਈ ਲੋਕ ਉਹਦੇ ਪੈਸੇ ਲੈ ਕੇ ਪੈਸੇ ਲੈ ਕੇ ਨਗਲੀ ਬਣ ਜਾਂਦੇ ਨੇ ਨਗਲੀ ਬਣ ਕੇ ਉਹਨੂੰ ਪੈਸੇ ਲੈ ਕੇ ਧਮਕੀਆਂ ਦੇ ਕੇ ਤੇ ਪੈਸਾ ਲੁੱਟ ਖੋਹ ਕੀਤੀ ਮੈਨੂੰ ਇਹ ਦੱਸੋ ਵੀ ਜਦੋਂ ਚਮਕੀਲਾ ਮਤਲਬ ਜਿਉਂਦਾ ਸੀ ਹਨਾ ਆਪਾਂ ਦੋ ਕੁ ਸਾਲ ਹੀ ਉਹਦੇ ਜਿਉਂਦੇ ਆਪਾਂ ਨੂੰ ਸੁਰਤ ਜੀ ਹੋਣੀ ਆ ਦੋ ਸਾਲ ਆ ਛੋਟੇ ਛੋਟੇ ਕੋਈ ਉਹਦੀ ਕਾਸਟ ਯਾਦ ਹੋਵੇ ਵੀ ਤੂੰ ਕਿਹੜੀ ਸੁਣੀ ਪਹਿਲਾਂ ਜਾਂ ਕੋਈ ਡਿੱਕ ਤੇ ਉਹਦੀਆਂ ਸੁਣੀਆਂ ਇਹੋ ਜੀ ਕੋਈ ਯਾਦ ਤੁਹਾਡੀ ਹੈਗੀ ਤੇ ਦੱਸੋ ਯਾਰ ਮੈਂ ਤਾਂ ਸਹੀ ਮੈਨੇ ਮੈਨੂੰ ਇਹ ਨਹੀਂ ਸੀ ਪਤਾ ਕਿ ਧਾਰਮਿਕ ਗਾਣੇ ਇਹ ਚਮਕੀਲੇ ਦੇ ਨੇ ਪਹਿਲਾਂ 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 ਮੈਨੂੰ ਜਦੋਂ ਸੁਰਤ ਸੰਭੀ ਜਾਂ ਜਦੋਂ ਆਪਣੇ ਪਹਿਲਾਂ ਚੱਲਦੇ ਹੁੰਦੇ ਸੀ ਤਵੇ ਹੋਲ ਕਾਲੇ ਤਵੇ ਚੱਲਦੇ ਸੀ ਤੇ ਕੋਈ ਭੂਗ ਹੋਣਾ ਕਿਸੇ ਨੇ ਉਹਨੇ ਆਉਣਾ ਚਾਬੀ ਦੇ ਕੇ ਤਵਾ ਚਲਾਉਣਾ ਸਾਹੀ ਵੇ ਵੇਖੇ ਨੇ ਵੇਖੇ ਅਸੀਂ 80 ਵਾਲੇ ਆ ਹਾਂ ਆਪਾਂ ਉਹ ਵੇਖੇ ਨੇ ਉਦੋਂ ਚੱਲਦਾ ਸੀ ਬਾਬਾ ਤੇਰਾ ਨਨਕਾਣਾ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ ਵਾਹ ਜੀ ਵਾਹ ਅਮਰਗਪੁਰ ਹਾਂਜੀ ਇੱਕ ਤਲਵਾਰ ਮੈਂ ਕਲਗੀ ਧਰਦੀਆਂ ਵਾਹ ਜੀ ਗਾਣੇ ਜਦ ਕਿ ਜਿਆਦਾ ਧਾਰਮਿਕ ਗਾਣੇ ਹੀ ਹੈ ਦਿਲ ਨੂੰ ਛੂ ਜਾਣ ਵਾਲੇ ਗਾਣੇ ਹੀ ਜਿਹੜੇ ਜਿਹੜੇ ਗੀਤ ਸੁਣੀਏ ਨਾ ਵਿਰਾਗ ਆਉਂਦਾ ਮਨ ਵਿਰਾਗ ਆਉਂਦਾ 사ਦਾ ਭਾਰ ਗੀਤ ਨੇ ਆਪਣੇ ਚਮਕੀਲੇ ਨੇ ਜੋ ਧਾਰਮਿਕ ਗਾਣੇ ਵੀ ਉਹਨੇ ਦਿੱਤੇ ਨੇ ਉਹ ਵੀ 사ਦਾ ਭਾਰ ਗੀਤ ਨੇ ਜਿਹੜਾ ਸੰਗੀਤ ਹੈ ਨਾ ਇਹ ਆਪਣੀ ਜ਼ਿੰਦਗੀ ਵਿੱਚ ਇਹਦੀ ਬੜੀ ਵੱਡੀ ਅਹਿਮੀਅਤ ਹੈ ਸੰਗੀਤ ਦੀ ਬਹੁਤ ਜ਼ਿਆਦਾ ਇਹਦੇ ਬਿਨਾ ਬੰਦਾ ਅਧੂਰਾ ਹੈ ਅਧੂਰਾ ਇਹ ਸੰਗੀਤ ਨੂੰ ਯਾਰ ਸੰਗੀਤ ਨਾਲ ਹੀ ਜੋੜਿਆ ਕਰੋ ਵੀ ਸੰਗੀਤ ਹੀ ਹੈ ਜੇ ਇੰਨਾ ਦੇ ਬੰਦੇ ਮੈਂ ਕਹਿੰਦਾ ਜਿੰਨਾਂ ਦੇ ਵਿੱਚ ਕਿੰਨੇ ਗੋਣ ਨੇ ਤੁਸੀਂ ਦੇਖੋ ਚਮਕੀਲੇ ਦੇ ਗੁਣ ਕਿੰਨੇ ਸੀਗੇ ਠੀਕ ਹੈ ਬੇਸ਼ੱਕ ਲੋਕ ਆਪਣਾ ਵਿਰੋਧ ਕਰਨਗੇ ਕਈ ਲੋਕ ਇੱਕ ਫਿਰਕਾ ਇਹੋ ਜਿਹਾ ਜਿਹੜਾ ਚਮਕੀਲੇ ਦਾ ਵਿਰੋਧ ਕਰਦਾ ਵਿਰੋਧ ਕਰਦਾ ਚਲੋ ਠੀਕ ਹੈ ਅਸੀਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਬਟ ਅਸੀਂ ਗੱਲ ਸਿਰਫ ਸੰਗੀਤ ਦੀ ਕਰਦੇ ਪਏ ਹਾਂ ਗਾਇਕੀ ਉਹਦੀ ਆਵਾਜ਼ ਵਧੀਆ ਸੀ ਉਹਦੀ ਕਲਮ ਵਧੀਆ ਸੀਗੀ ਠੀਕ ਹੈ ਫਿਰ ਉਹਨੂੰ ਅਖਾੜੇ ਜਿਵੇਂ ਉਹ ਅਖਾੜਿਆਂ ਦੇ ਵਿੱਚ ਰੰਗ ਬਣਦਾ ਸੀ ਉਹਨਾਂ ਅਖਾੜਾ ਕੋਈ ਅੱਜ ਤੱਕ ਜਮਾ ਨਹੀਂ ਸਕਦਾ ਜਿਵੇਂ ਉਹ ਅਖਾੜੇ ਵਿੱਚ ਲੋਕਾਂ ਨੂੰ ਬੰਨ ਕੇ ਰੱਖ ਲੈਂਦਾ ਸੀ ਹਾਂ ਤੇ ਉਹਦੀ ਤੁੰਬੀ ਠੀਕ ਹੈ ਤੇ ਜਿਹੜਾ ਜਿਵੇਂ ਉਹ ਰਿਕਾਰਡਿੰਗ ਦੇ ਵਿੱਚ ਉਹਦੀ ਆਵਾਜ਼ ਹੁੰਦੀ ਸੀ ਨਾ ਤੇ ਅਖਾੜਿਆਂ ਦੇ ਵਿੱਚ ਵੀ ओरिजिनल ਹਾਂ ਜੀ ओरिजिनल ਹੀ ਸਾਰਾ ਰਿਕਾਰਡਿੰਗ ਕੀਤੀ ਹੁੰਦੀ ਬਾਹਰ ਰਿਕਾਰਡਿੰਗ ਕੀਤੀ ਹੁੰਦੀ ਸੇਮ ਚੀਜ਼ ਆਪਾਂ ਗੁਣਾਲ ਵੇਖੀ ਉਹ ਬੰਦੇ ਦੇ ਗੁਣਾਲ ਵੇਖੀ ਉਹਦੀ ਗੱਲ ਕਰਨ ਲੱਗੇ ਆਪਾਂ ਆਪਾਂ ਕੋਈ ਹੋਰ ਕਿਸੇ ਪਾਸੇ ਨਹੀਂ ਗੱਲ ਨੂੰ ਲੈ ਕੇ ਜਾਂਦੇ ਤੇ ਅੱਜ ਵੀ ਮੈਂ ਮੈਂ ਬੰਦਿਆਂ ਨੂੰ ਆਮ ਤੌਰ ਤੇ ਮਿਲਦਾ ਹੀ ਰਹਿਣਾ ਕਿ ਆਪਣੇ ਪਿੰਡ ਵੀ ਉਹਨੇ ਦੋ ਅਖਾੜੇ ਲਾਏ ਸਾਡੇ ਪਿੰਡ ਵੀ ਹਾਂ ਪਿੰਡ ਨੇਗੇ ਆਪਣੇ ਹਾਂ ਉਹ ਮੈਨੂੰ ਇੱਕ ਉਹ ਦਿਨ ਇੱਕ ਮੁੰਡਾ ਮਿਲਿਆ ਕਹਿੰਦਾ ਮੈਂ ਛੋਟਾ ਹੀ ਆ ਸੀ ਜਦੋਂ ਅਖਾੜੇ ਸਾਡੇ ਪਿੰਡ ਲੱਗੇ ਤੇ ਆਂਦਾ ਮੈਂ ਮੇਰੇ ਤੋਂ ਐਂ ਵੇਖਿਆ ਨਾ ਜਾਵੇ ਜੱਸ ਆਪਣਾ ਵੀਰ ਕਹਿੰਦਾ ਸੀ ਆਂਦਾ ਜੋ ਮੇਰੇ ਤੋਂ ਵੇਖਿਆ ਨਾ ਜਾਵੇ ਫਿਰ ਮੇਰੇ ਨਾਲ ਪਤਾ ਨਹੀਂ ਕੌਣ ਸੀ ਆਂਦਾ ਮੈਨੂੰ ਉਹਨੇ ਉੱਤੇ ਬਿਠਾ ਲਿਆ ਆਪਣੇ ਮੋਢਿਆਂ ਦੇ ਬਾੜ ਲਿਆ ਉੱਤੇ ਯਾਰ ਖੜਨ ਨੂੰ ਥਾਂ ਨਹੀਂ ਹੁੰਦੀ ਸੀ ਤੇ ਅੱਜ ਮੈਨੂੰ ਇੱਕ ਹੋਰ ਬੰਦਾ ਮਿਲਿਆ ਮੈਂ ਉਹਨੂੰ ਪੁੱਛਿਆ ਮੈਂ ਕਿਹਾ ਯਾਰ ਚਮਕੀਲੇ ਬਾਰੇ ਮੈਂ ਕੋਈ ਗੱਲਬਾਤ ਦੱਸ ਉਹ ਕਹਿੰਦਾ ਯਾਰ ਚਮਕੀਲੇ ਦਾ ਤਾਂ ਇੰਨਾ क्रेਜ਼ ਸੀ ਨਾ ਆਂਦਾ ਜਿਹੜੇ ਆਪਣੇ ਵੱਡੇ-ਵਡੇਰੇ ਸੀ ਨਾ ਜਿਹੜਾ ਆਪਣੇ ਡੈਡੀ ਹੁਣੀ ਵੀ ਯ ਉਹ ਸਾਰੀ ਮਤਲਬ ਉਹਨਾਂ ਚ ਕਰੇਜ ਬੜਾ ਸੀ ਉਸ ਟਾਈਮ ਤੇ ਆਂਦਾ ਇੱਕ ਵਾਰ ਇੱਥੇ ਆ ਜਿਹੜੀ ਸਾਰੀ ਜਗ੍ਹਾ ਹੈ ਨਾ ਇੱਥੇ ਜੰਗਲ ਹੀ ਹੁੰਦਾ ਸੀ ਯਾਨੀ ਕਿ ਇੱਥੇ ਝਾੜ ਬੂਟ ਬੜਾ ਸੀ ਆਂਦਾ ਸਾਨੂੰ ਕਹੇ ਨੇ ਝੂਠ ਹੀ ਬੋਲਦਾ ਵੀ ਇੱਥੇ ਟਿੱਬੇ ਤੇ ਚਮਕੀਲਾ ਲੱਗਣਾ ਤੇ ਆਂਦਾ ਅਸੀਂ ਜੋ ਭੱਜੇ ਉਥੋਂ ਪੱਜ ਪੱਜ ਕੇ ਸਾਰੇ ਮੁੰਡੇ ਇਕੱਠੇ ਹੋ ਗਏ ਜਦੋਂ ਗਾਇ ਦੇ ਇੱਕ ਚਮਕੀਲਾ ਵੇਖਣ ਲਈ ਉਥੇ ਹੈ ਨਾ ਤੱਕ ਵੀ ਨਾ ਕਹੇ ਨੇ ਝੂਠ ਮਾਰਿਆ ਝੂਠ ਮਾਰ ਕੇ ਨਹੀਂ ਗੱਲ ਇੱਕ ਵਧੀਆ ਗਾਇਕ ਲੋਕਾਂ ਨੇ ਗਵਾ ਲਿਆ ਜਿਹੜੇ ਵੀ ਲੋਕ ਚਮਕੀਲੇ ਨੂੰ ਪਿਆਰ ਕਰਨ ਵਾਲਾ ਅੱਜ ਵੀ ਬੜਾ ਵੱਡਾ ਤਬਕਾ ਹੈ ਜਿਹੜਾ ਚਮਕੀਲੇ ਨੂੰ ਬਹੁਤ ਜ਼ਿਆਦਾ ਚਿਪਾਉਂਦਾ ਹਾਂ ਉਹਦੇ ਗਾਣੇ ਅੱਜ ਵੀ ਸੁਣਦਾ ਹੈ ਬੜੇ ਸ਼ੌਕ ਨਾਲ ਉਹਨਾਂ ਵਾਸਤੇ ਮਾੜੀ ਖ਼ਬਰ ਹੈ ਚਲੋ ਲੋਕਾਂ ਦੇ ਅਲੱਗ-ਅਲੱਗ ਵਿਚਾਰ ਨੇ ਠੀਕ ਹੈ ਹੁਣ ਆਪਾਂ ਫਿਲਮ ਦੀ ਗੱਲ ਕਰ ਲਈਏ ਮਾੜੀ ਹੋਰ ਔ ਕਰ ਲਈਏ ਫਿਲਮ ਦੀ ਗੱਲ ਤੇ ਫਿਰ ਸਮਾਪਤ ਕਰੀਏ ਸਮਾਪਤ ਕੀਆ ਮੈਂ ਨਾ ਇੱਕ ਜ਼ਰੂਰੀ ਗੱਲ ਜਿਹੜੀ ਫਿਲਮ ਬਾਰੇ ਕਹਿਣੀ ਸੀ ਅੱਛਾ ਜੀ ਦੱਸੋ ਦੇਖੋ ਦਲਜੀਤ ਜਿਹੜਾ ਆਪਣਾ ਕਲਾਕਾਰ ਹੈ ਹਾਂਜੀ ਕਈ ਲੋਕ ਉਹਦਾ ਵੀ ਵਿਰੋਧ ਕਰਦੇ ਨੇ ਪਰ ਐਵੇਂ ਆਖੀਆ ਯਾਰ ਐਂਡ ਕਰਾਤਾ ਐਂਡ ਕਰਾਤਾ ਫਿਲਮ ਦੇ ਵਿੱਚ ਜਾਨ ਪਾਤੀ ਪੂਰੀ ਉਹਨੇ ਉਹ ਬੰਦੇ ਉਹਨੇ ਜਾਨ ਪਾਤੀ ਫਿਲਮ ਦੇ ਵਿੱਚ ਉਹ ਪਹਿਲੀ ਫਿਲਮ ਆਈ ਸੀ ਪੰਜਾਬੀ ਮਿੱਤਰਾਂ ਦਾ ਨਾਮ ਚੱਲਦਾ ਹਾਂ ਆਈ ਸੀ ਨਾ ਉਹਦੇ ਵਿੱਚ ਜਦੋਂ ਉਹਦੀ ਐਕਟਿੰਗ ਵੇਖੀ ਸੀ ਤੇ ਹਾਸਾ ਆਉਂਦਾ ਸੀ ਬਾਕੀ ਤਾਂ ਹਿਆਰੇ ਕਿ ਜੱਬਲੀਆਂ ਹੀ ਮਾਰੀ ਜਾਂਦੇ ਆ ਤੇ ਪਰ ਹੋਣ ਆਏ ਹਾਏ ਜਾਨ ਪਾਤੀ ਫਿਲਮ ਦੇ ਵਿੱਚ ਮੈਨ ਵਟ ਕਰਦੇ ਸਾਰੇ ਪਾਸੇ ਉਹਦੀ ਤਾਰੀਫ ਹੁੰਦੀ ਪਈ ਹੈ ਜਬਰਦਸਤ ਐਕਟਰ ਹੈ ਇੱਥੋਂ ਤੱਕ ਕਿ ਸ਼ਾਹਰੂਖ ਖਾਨ ਵੀ ਬਾਕੀ ਇਹ ਜਿਹੜਾ ਰੋਲ ਹੀ ਨਾ ਹਾਂਜੀ ਏ ਦਿਲਜੀਤ ਹੀ ਕਰ ਸਕਦਾ ਹੈ ਕਰੀਓ ਸਰ ਰੋਲ ਨਾਲ ਫੁੱਲ ਇਨਸਾਫ ਕੀਤਾ ਦਿਲਜੀਤ ਨੇ ਮੈਨੂੰ ਨੀ ਯਾਰ ਇਨੀ ਮੇ ਸੀ ਵੀ ਉਹ ਇਨੀ ਵਧੀਆ ਯਾਰ ਬਹੁਤ ਬਹੁਤ ਵਧੀਆ ਚੀਜ਼ ਬਣਾਤੀ ਯਾਰ ਫਿਲਮ ਦੇ ਮੈਨ ਵਟ ਕੱਟ ਤੇ ਜਾਨ ਪੂਰੀ ਪਾਈ ਫਿਲਮ ਦੇ ਵਿੱਚ ਉਸਨੇ ਤੇ ਇੱਕ ਤਾਂ ਫਿਲਮ ਇੱਕ ਕਰੀ ਵੇਖ ਲਈ ਚੱਲ ਚੱਲ ਯਾਰ ਸੁੱਖਿਆਸਲੀ ਗੱਲ ਤਾਂ ਨਹੀਂ ਬਣਦੀ ਹੁਣ ਜਿਹੜੀ ਆਪਾਂ ਆਖੀਏ ਵੀ ਹੁਣ ਸਾਰੀ ਚਮਕੀਲੇ ਦੀ origignal ਜ਼ਿੰਦਗੀ ਉਵੇਂ ਹੀ ਬਣ ਜਾਵੇ ਬਣ ਜੇ ਜਿਵੇਂ ਉਹ ਹੈਗਾ ਉਹ ਚੀਜ਼ ਤਾਂ ਨਹੀਂ ਬਣਦੀ ਪਰ ਕੋਸ਼ਿਸ਼ ਉਹਨੇ ਜਿੰਨੀ ਕੀਤੀ ਨਾ ਹਾਂ ਥੋੜਾ ਬਾਲੀਵੁੱਡ ਟੱਚ ਦਿੱਤਾ ਉਹਨਾਂ ਨੇ ਕਿਉਂਕਿ ਜਿਹੜਾ ਯਾਰ ਇੱਕ ਚੀਜ਼ ਤਾਂ ਮਹਾਨ ਉਹ ਹੋ ਗਿਆ ਇੱਕ ਪੰਜਾਬੀ ਨੂੰ ਹਿੰਦੀ ਦੇ ਵਿੱਚ ਵੇਖ ਲਾ ਹਿੰਦੀ ਦੇ ਵਿੱਚ ਕਰਕੇ ਬਦਲ ਕੇ ਤੇ ਸਾਰੇ ਆਲ ਵਰਲਡ ਦੇ ਵਿੱਚ ਇੱਕ ਸਾਣਾ ਬੰਮੇ ਇੱਕ ਬਚਾ ਉਹਦਾ ਮਕਸਦ ਇਹ ਸੀ ਹਾਂਜੀ ਵੀ ਚਮਕੀਲੇ ਬਾਰੇ ਨਾ ਜਦੋਂ ਉਹਨੇ ਸੁਣਿਆ ਉਹ ਪ੍ਰਭਾਵਿਤ ਹੋਇਆ ਯਾਨੀ ਕਿ ਉਹਨੇ ਆਖਿਆ ਯਾਰ ਕਮਾਲ ਦੀ ਗੱਲ ਐਨਾ ਵੱਡਾ ਚਮਕੀਲੇ ਦੀ ਜ਼ਿੰਦਗੀ ਦਾ ਇੰਨੇ ਉਤਲ ਫੇਰ ਵੀ ਇੰਨਾ ਵੱਡਾ ਟਾਪ ਦਾ ਸਟਾਰ ਸੀ ਜਿਹੜੀ ਬਤਲੇ ਦੀ ਆਵਾਜ਼ ਹੈ ਰੱਬ ਦਿੰਦਾ ਬੰਦੇ ਨੂੰ ਰੱਬ ਦਿੰਦਾ ਆਪਣੇ ਆਪ ਦੇ ਵਾਸਤੇ ਥੋੜਾ ਹੁੰਦਾ ਨਹੀਂ ਹੁੰਦਾ ਫਿਰ ਹੁਣ ਤੂੰ ਗਾਲ੍ਹਾਂ ਕਉ ਤਿਆਰ ਗਾ ਜਾ ਮੈਂ ਉਹਦੇ ਹਰਗਾ ਗਾ ਸਕਣਾ ਯਾਰ ਆਪਾਂ ਉਹ ਨਾ ਤੋਂ ਬੰਦੇ ਆਉਣੇ ਨੇ ਹਾਂ ਜੋ ਤੁਰ ਗਏ ਨੇ ਜਾਣ ਤੋਂ ਤੇ ਨਾ ਹੀ ਉਹਨਾਂ ਦੀ ਕੋਈ ਰੇਜ਼ ਕਰ ਸਕਰਾ ਲੱਖ ਕੋਸ਼ਿਸ਼ ਕਰ ਲੈ ਪਰ ਉਹ ਚੀਜ਼ ਨਹੀਂ ਬਣ ਸਕਰਾ ਪਰ ਇਹ ਗੱਲ ਹੈਗੀ ਆ ਕਿ ਪੰਜਾਬ ਦੇ ਵਿੱਚ ਦੁਨੀਆ 'ਚ ਟੈਲੈਂਟ ਬਹੁਤ ਪਿਆ ਪਰ ਕਈਆਂ ਨੂੰ ਮੌਕਾ ਹੀ ਨਹੀਂ ਮਿਲਦਾ ਹੋ ਸਕਦਾ ਕਈ ਚਮਕੀਲੇ ਤੇ ਸਿੱਧੂ ਮੂਸੇ ਵਾਲੇ ਤੁਰੇ ਫਿਰਦੇ ਹੁਣ ਜਿਨ੍ਹਾਂ ਨੂੰ ਮੌਕਾ ਹੀ ਨਹੀਂ ਮਿਲਦਾ ਮੌਕਾ ਨਹੀਂ ਮਿਲਦਾ ਕਈਆਂ ਦੀ ਪਹੁੰਚ ਹੀ ਨਹੀਂ ਹੈਗੀ ਹਾਂ ਦੇਖੋ ਅੱਜ ਯਾਰ ਚਮਕੀਲੇ ਨੇ ਗੰਦ ਪਾਇਆ ਮੰਨਦੇ ਆ ਯਾਰ ਚੱਲ ਠੀਕ ਪਾਇਆ ਨਹੀਂ ਗਾਣੇ ਗੰਦੇ ਹੀ ਸ਼ਰਮ ਆ ਜਾਂਦੀ ਮੰਨਦੇ ਚਲੋ ਜਿਹਨੂੰ ਨਹੀਂ ਚੰਗੇ ਲੱਗਦੇ ਭਰਾ ਉਹ ਨਾ ਪਰ ਔਰਤਾਂ ਜਿਹੜਾ ਚੱਲ ਔਰਤਾਂ ਤੋਂ ਜ਼ਿਆਦਾ ਕੁਛੇ ਹੁਣ ਸਾਡੇ ਆਪ ਦੇ ਘਰ ਦੇ ਵਿੱਚ ਕੋਈ ਔਰਤ ਹੋਵੇ ਕੋਈ ਮਰਦ ਹੋਵੇ ਹਰੇਕ ਦੇ ਹੱਥ ਵਿੱਚ ਫੋਨ ਹੈ ਅੱਜਕੱਲ ਹਰ ਇੱਕ ਦੇ ਹੱਥ ਠੀਕ ਹੈ ਉਹਦੇ ਵਿੱਚ ਕਿੰਨੀ ਫੈਲਗੈਟੀ ਕਿੰਨਾ ਕੁਛ ਹੋਦਾ ਬੜਾ ਕੁਛ ਹੋਦਾ ਸਾਰਾ ਕੁਝ ਹੈਗਾ ਹੀ ਨੈਟ ਤੇ ਸੋਚਣ ਵਾਲੀਆਂ ਗੱਲਾਂ ਨੇ ਹਾਂਜੀ ਜਾਂ ਫਿਰ ਆਪਾਂ ਫੋਨ ਵੀ ਨਾ ਵਰਤੀਏ ਆਪਾਂ ਇੱਕ ਵੱਡਾ ਜਿਹੜਾ ਘਰ ਦਾ ਮੈਂਬਰ ਹੈ ਉਹਨੂੰ ਫੋਨ ਦੇ ਦਈਏ ਉਹਦੇ ਕੋਲੇ ਸਾਰੇ ਜਣੇ ਫੋਨ ਲਾਈਏ ਕਰੀਏ ਕਿਉਂ ਇਹਦੇ ਗੱਲ ਆਉਂਦਾ ਗੱਲ ਆਉਂਦਾ ਪਰ ਉਹ ਗੱਲਾਂ ਨੂੰ ਯਾਰ ਜਿਹਨੇ ਸੁਣਨਾ ਸੁਣ ਸਕਦਾ ਜਿਹਨੇ ਨਹੀਂ ਸੁਣਨਾ ਇਗਨੋਰ ਕਰ ਗੱਲ ਮੁੱਕੀ ਝਗੜਾ ਜੀ ਅਸਲ ਵਿੱਚ ਉਹਨਾਂ ਨੂੰ ਬਈ ਬੰਦਾ ਬਈ ਪਹਿਲੀ ਸੀ ਬੰਦਾ ਦਾ ਬਈ ਪਹਿਲੀ ਸੀ ਇਹ ਗੱਲ ਮੰਨਣੀ ਪੈਗੀ ਹਾਂਜੀ ਬਾਈ ਲਈ ਮੈਨੂੰ ਤਾਂ ਲੱਗਾ ਬਾਬਿਆਂ ਨੇ ਉਹਨੂੰ ਸਮਝਾਇਆ ਵੀ ਤੂੰ ਅੱਜ ਤੋਂ ਲੈ ਕੇ 4 ਸਾਲ ਦਾ ਵਾਅਦੇ ਕਰ ਨਾ ਤੂੰ ਨਸ਼ਾ ਖਾਣਾ ਕੋਈ ਨਾ ਬੀੜੀ ਨਾ ਸ਼ਰਾਬ ਤੇ ਅਸ਼ਲੀਲ ਗਾਣੇ ਨਹੀਂ ਗਾਉਣੇ ਨਹੀਂ ਗਾਉਣੇ ਉਹ ਪਤੰਦਰ ਬਾਹਰ ਆਉਂਦਾ ਗੱਡੀ ਪਈ ਜਾਂਦਾ ਬੈਠਿਆ ਜਾਂਦਾ ਰੀ ਚੱਲ ਉਹ ਨਾਲ ਹੀ ਪੈਗ ਗੱਲ ਕੀ ਥੋੜਾ ਜਿਹਾ ਬੰਦੇ ਜਿਹਾ ਹੋ ਵੀ ਜਾਂਦਾ ਯਾਰ ਹੋ ਜਾਂਦਾ ਹੋ ਜਾਂਦਾ ਜਦੋਂ ਬੰਦੇ ਨੂੰ ਇੰਨੀ ਪਪੂਲੈਰਿਟੀ ਮਿਲ ਜਾਂਦੀ ਬੰਦੇ ਜਾਂ ਪੇਰ ਥੋੜਾ ਬੰਦਾ ਬਦਲ ਜਾਂਦਾ ਹੰਕਾਰਿਆ ਜਾਂਦਾ ਹੂੰ ਕਈ ਚੀਜ਼ਾਂ ਸੋਚਣ ਵਾਲੀਆਂ ਨੇ ਸੋ ਅੱਜ ਦੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਸਾਡੇ ਨਾਲ ਜਰੂਰ ਆਪਣਾ ਕਮੈਂਟ ਤੁਸੀਂ ਲਿਖ ਕੇ ਥੱਲੇ ਸਾਨੂੰ ਇਹ ਵੀ ਦੱਸਿਓ ਵੀ ਜੇ ਕੋਈ ਸਾਡੇ ਤੋਂ ਗਲਤੀ ਹੋਈ ਉਹਦੇ ਬਾਰੇ ਵੀ ਸਾਨੂੰ ਜਰੂਰ ਚਾਣਨਾ ਪਾਓ ਠੀਕ ਹੈ ਆਪਣਾ ਆਪਣਾ ਕਮੈਂਟ ਤੁਸੀਂ ਜਰੂਰ ਸਾਨੂੰ ਭੇਜਣਾ ਜੇ ਸਾਨੂੰ ਕੁਝ ਹੋਰ ਨਵਾਂ ਸੁਝਾਅ ਦੇਣਾ ਚਾਹੁੰਦੇ ਹੋ ਉਹ ਵੀ ਤੁਸੀਂ ਸਾਨੂੰ ਲਿਖ ਕੇ ਭੇਜ ਸਕਦੇ ਹੋ ਤੇ ਆਪਣੇ ਚੈਨਲ ਦਾ ਨਾਮ ਹੈ ਸੁੱਖਾ ਦੌਲੇ ਵਾਲੀਆ ਤੇ ਮੇਰੇ ਚੈਨਲ ਦਾ ਨਾਮ ਹੈ ਸੁਖਾਂਤ ਆਗਿਆ ਦਾ ਤੇ ਪੇਜ ਨੂੰ ਜਰੂਰ ਫੋਲੋ ਕਰ ਲੈਣਾ ਆਪਾਂ ਨਵੇਂ-ਨਵੇਂ ਮੁੱਦਿਆਂ ਤੇ ਇਦਾਂ ਹੀ ਵਿਚਾਰ ਚਰਚਾ ਕਰਦੇ ਰਵਾਂਗੇ ਜੇ ਗੱਲਬਾਤ ਕਰਦੇ ਉਹਨਾਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰਨਾ ਮਾਫ ਕਰਨਾ